ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਮੇਨ ਵਿਸ਼ਾ ਜੋ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਆਹ ਮਹੀਨੇ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਿਉਂ ਕਰਨੀ ਚਾਹੀਦੀ ਹੈ, ਜਿਹੜੀਆਂ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ, ਸਾਈਂ ਲੋਕਾਂ ਨੂੰ ਮੰਨਦੀਆਂ। ਸੋ ਇਹ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ, ਕਿਉਂਕਿ ਆਹ ਇੱਕ ਮਹੀਨਾ ਬਹੁਤ ਹੀ ਖਾਸ ਤੇ ਭਾਗਾਂ ਵਾਲਾ ਹੈ। ਸੋ ਭਾਗਾਂ ਵਾਲੀ ਰੂਹ ਹੀ ਇਸ ਮਹੀਨੇ ਦਾ ਇੰਤਜ਼ਾਰ ਕਰਦੀ ਹੈ। ਸੋ ਇਸ ਮਹੀਨੇ ਦੇ ਵਿੱਚ ਜਿੰਨੀ ਅਸੀਂ ਸੇਵਾ ਕਰਾਂਗੇ ਵਿਸ਼ਵਾਸ ਰੱਖ ਕੇ, ਨਿਹਚਾ ਭਾਵਨਾ ਨਾਲ, ਤੇ ਉਨਾ ਹੀ ਫਲ ਵੀ ਪ੍ਰਾਪਤ ਕਰਾਂਗੇ। ਸੋ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਇਹ ਸਾਡੀ ਦੁਆ ਹੈ। ਸੋ ਜੋ ਕਰਮ ਦੱਸਦੇ ਹਾਂ, ਜੇਕਰ ਤੁਸੀਂ ਉਹ ਕਰਮ ਕਰੋ ਤਾਂ ਇਹਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਬਦਲਾਅ ਆਵੇਗਾ। ਸੋ ਜਿੱਦਾਂ ਜਿੱਦਾਂ ਇਨਸਾਨ ਕਰਮ ਕਰਦਾ ਜਾਂਦਾ ਹੈ, ਫਿਰ ਜ਼ਿੰਦਗੀ ਬਦਲਦੀ ਜਾਂਦੀ ਹੈ। ਸੋ ਕਰਨਾ ਜ਼ਰੂਰੀ ਹੈ, ਕੋਸ਼ਿਸ਼ ਕਰਨੀ ਪਵੇਗੀ, ਤਾਂਹੀਓ ਕੁਛ ਹਾਸਲ ਕਰ ਸਕਦੇ ਹਾਂ। ਸੋ ਕੁਛ ਪਾਉਣ ਲਈ ਬਹੁਤ ਕੁਝ ਕਰਨਾ ਵੀ ਇਨਸਾਨ ਨੂੰ ਪੈਂਦਾ, ਮਿਹਨਤ ਕਰਨੀ ਪੈਂਦੀ ਹੈ ਜੇਕਰ ਉਸ ਮੰਜ਼ਿਲ ਤੱਕ ਪਹੁੰਚਣਾ ਹੈ। ਸੋ ਇਸੇ ਤਰ੍ਹਾਂ ਜੋ ਅਸੀਂ ਦੁਨਿਆਵੀ ਕੰਮ ਕਰਦੇ ਹਾਂ ਤਾਂ ਕੋਈ ਚੀਜ਼ ਖਰੀਦਦੇ ਹਾਂ, ਪੈਸਾ ਕਮਾਉਂਦੇ ਹਾਂ, ਇਸੇ ਤਰ੍ਹਾਂ ਨਾਲ ਹੈ ਕਿ ਨਾਮ ਦੀ ਕਮਾਈ ਕਰਨੀ, ਸੇਵਾ ਕਰਨੀ, ਇਹ ਜੋ ਨਾਮ ਦੀ ਕਮਾਈ ਹੈ, ਸੋ ਇਹ ਸਾਨੂੰ ਸੁੱਖ ਦਿੰਦੀ ਹੈ ਜੋ ਸਾਨੂੰ ਜ਼ਿੰਦਗੀ ਵਿੱਚ ਚਾਹੀਦੇ ਹੁੰਦੇ। ਸੋ ਤਰੱਕੀਆਂ, ਕੰਮਕਾਰ ਵਿੱਚ ਬਰਕਤਾਂ ਇਹ ਸੇਵਾ ਨਾਮ ਦੀ ਕਮਾਈ ਹੀ ਪਾ ਸਕਦੀ ਹੈ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ।
ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਇਸ ਮਹੀਨੇ ਜੋ ਅਮਲ ਕਰਨੇ ਹੈ ਉਹ ਜ਼ਰੂਰ ਕਰਨੇ, ਤਾਂ ਹੀ ਜ਼ਿੰਦਗੀ ਵਿੱਚ ਬਦਲਾਵ ਆਵੇਗਾ। ਸੋ ਬਹੁਤ ਹੀ ਖਾਸ ਮਹੀਨਾ ਹੈ ਜੇ ਜੇਕਰ ਅਸੀਂ ਇਸ ਮਹੀਨੇ ਵਿੱਚ ਸੇਵਾ ਕਰ ਲੈਂਦੇ ਹਾਂ ਤਾਂ ਜ਼ਿੰਦਗੀ ਆਪ ਦੀ ਹੀ ਬਦਲਣੀ ਹੈ। ਸੋ ਜਿੰਨਾ ਕਹਿੰਦੇ ਕਿ ਚਾਹ 'ਚ ਮਿੱਠਾ ਪਾਵਾਂਗੇ ਉਨੀ ਹੀ ਮਿਠਾਸ ਆਉਂਦੀ ਹੈ। ਇਸੇ ਤਰ੍ਹਾਂ ਨਾਲ ਹੈ, ਜਿੰਨੀ ਭਗਤੀ ਸੇਵਾ ਕਰਾਂਗੇ ਉਨਾ ਹੀ ਵਧੀਆ ਫਲ ਪਾਵਾਂਗੇ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰੀਏ ਜੀ। ਇੱਥੇ ਪਹਿਲਾਂ ਜੋ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਬਹੁਤ ਦੇਰ ਤੋਂ ਖਵਾਜਾ ਮਸਤ ਖਵਾਜਾ ਪੀਰ ਦੀ ਸੇਵਾ ਕਰਦੇ ਹਾਂ, ਸੋ ਹੁਣ ਉਹ ਕਿਸੇ ਗੱਲੋਂ ਸਾਡੇ ਨਾਲ ਨਾਰਾਜ਼ ਹੈ, ਕਿਵੇਂ ਅਸੀਂ ਮਨਾਈਏ? ਸੋ ਦੇਖੋ, ਜੇਕਰ ਕੋਈ ਫੱਕਰ ਫਕੀਰ ਨਾਰਾਜ਼ ਹੋ ਜਾਂਦਾ ਹੈ, ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਡੇ ਤੋਂ ਕੋਈ ਗਲਤੀ ਹੋ ਗਈ ਹੈ ਜਿਹਦੇ ਨਾਲ ਨਾਰਾਜ਼ਗੀ ਫੱਕਰਾਂ ਦੀ ਹੋ ਗਈ ਹੈ, ਤੇ ਕੀ ਕਰਨਾ ਹੈ? ਉਹਨਾਂ ਨੂੰ ਮਨਾਉਣਾ, ਦਿਲੋਂ ਫਰਿਆਦ ਬੇਨਤੀ ਕਰਨੀ ਤੇ ਦਿਲੋਂ ਯਾਦ ਕਰਨਾ। ਜਦੋਂ ਤੁਸੀਂ ਦਿਲੋਂ ਯਾਦ ਕਰੋਗੇ ਤੇ ਉਹ ਮੁਰਸ਼ਿਦ ਖੁਸ਼ ਹੋ ਜਾਂਦਾ ਹੈ, ਕਿਉਂਕਿ ਦਿਲ ਵਿੱਚ ਪਿਆਰ ਹੋਣਾ ਬਹੁਤ ਹੀ ਜ਼ਰੂਰੀ ਹੈ। ਜਦੋਂ ਦੋ ਟਾਈਮ ਬੈਠ ਕੇ ਇਨਸਾਨ ਮਾਫੀ ਮੰਗਣੀ ਸ਼ੁਰੂ ਕਰਦਾ ਹੈ ਤਾਂ ਮਾਪਾ ਮਾਫ ਬੱਚੇ ਨੂੰ ਕਰ ਹੀ ਦਿੰਦਾ ਹੈ। ਸੋ ਬਾਕੀ ਜੇਕਰ ਲੱਗਦਾ ਹੈ ਕਿ ਖਵਾਜਾ ਪੀਰ ਜੀ ਦੀ ਨਾਰਾਜ਼ਗੀ ਹੈ ਤਾਂ ਤੁਸੀਂ ਦਲੀਆ ਜ਼ਰੂਰ ਦਿਓ ਉਹਨਾਂ ਦੇ ਨਾਮ ਦਾ, ਉਹਨਾਂ ਦੇ ਦਿਨ 'ਤੇ ਦੀਵਾ ਜਗਾ ਕੇ ਦਲੀਏ ਦਾ ਭੋਗ ਲਗਾ ਦਿਓ। ਸੋ ਇਹਦੇ ਨਾਲ ਖਵਾਜਾ ਪੀਰ ਬਹੁਤ ਹੀ ਜਲਦੀ ਖੁਸ਼ ਹੋ ਜਾਂਦੇ ਆ, ਕਿਉਂਕਿ ਖਵਾਜਾ ਪੀਰ ਦੇ ਦਲੀਆ ਹੀ ਚੜ੍ਹਦਾ ਆ, ਦਲੀਏ ਦੇ ਨਾਲ ਹੀ ਬਹੁਤ ਕੰਮ ਰੁਕੇ ਹੋਏ ਜਿਹੜੇ ਉਹ ਬਣ ਜਾਂਦੇ ਆ। ਸੋ ਇਹ ਇੱਕ ਕਰਮ ਕਰਨਾ ਵਿਸ਼ਵਾਸ ਰੱਖ ਕੇ ਤੇ ਨਿਹਚਾ ਭਾਵਨਾ ਨਾਲ, ਤੇ ਜੋ ਪੀਰਾਂ ਦੀ ਨਾਰਾਜ਼ਗੀ ਹੈ ਦੂਰ ਹੋ ਜਾਵੇਗੀ ਤੇ ਤੁਹਾਨੂੰ ਸੰਕੇਤ ਵੀ ਦੇ ਦੇਣਗੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਕਰਜ਼ਾ ਬਹੁਤ ਹੋ ਗਿਆ ਆ, ਸੋ ਕਈ ਵਾਰ ਤਾਂ ਘਰ ਵਿੱਚ ਆਟਾ ਵੀ ਨਹੀਂ ਹੁੰਦਾ, ਸੋ ਫਿਰ ਵੀ ਵਿਸ਼ਵਾਸ ਬਹੁਤ ਆ, ਖੁਸ਼ ਆ ਜਿਵੇਂ ਉਹ ਮਾਲਕ ਰੱਖੇ। ਸੋ ਦੇਖੋ, ਜੇਕਰ ਤੁਹਾਡਾ ਵਿਸ਼ਵਾਸ ਪੱਕਾ ਹੈ ਤਾਂ ਉਹ ਪਰਮਾਤਮਾ ਕਦੇ ਵਿਸ਼ਵਾਸ ਨੂੰ ਟੁੱਟਣ ਨਹੀਂ ਦਿੰਦਾ। ਸੋ ਇੱਕ ਗੱਲ ਯਾਦ ਜ਼ਰੂਰ ਰੱਖਣੀ ਕਿ ਅੱਜ ਜੇਕਰ ਮਾੜਾ ਸਮਾਂ ਚੱਲਦਾ ਹੈ, ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਜਾਓਗੇ, ਡੋਲੋਗੇ ਨਹੀਂ, ਤੇ ਕੱਲ੍ਹ ਚੰਗੇ ਸਮੇਂ ਦੀ ਤੁਸੀਂ ਉਡੀਕ ਕਰ ਪਾਓਗੇ। ਸੋ ਜੇਕਰ ਅਸੀਂ ਵਿਸ਼ਵਾਸ ਰੱਖ ਕੇ ਬੈਠ ਜਾਂਦੇ ਹਾਂ ਤਾਂ ਫਿਰ ਜ਼ਿੰਦਗੀ ਵਿੱਚ ਖੁਸ਼ੀਆਂ ਜ਼ਰੂਰ ਆਉਂਦੀਆਂ ਇੱਕ ਨਾ ਇੱਕ ਦਿਨ। ਹਮੇਸ਼ਾ ਕਹੀਦਾ ਕਿ ਇੱਕ ਦਰ ਦੇ ਹੋ ਕੇ ਬੈਠ ਜਾਓ, ਇੱਕ ਮੂਹਰੇ ਝੋਲੀ ਅੱਡ ਲਓ, ਫਿਰ ਉਹ ਇੱਕ ਨਾ ਇੱਕ ਦਿਨ ਖੈਰ ਜ਼ਰੂਰ ਪਾਉਂਦਾ ਹੈ। ਉਹ ਮਾਲਕ ਦੇ ਘਰ ਦੇਰ ਹੈ ਅੰਧੇਰ ਨਹੀਂ। ਸੋ ਵਿਸ਼ਵਾਸ ਕਰਨ ਵਾਲੀਆਂ ਰੂਹਾਂ 'ਤੇ ਉਹ ਕਿਰਪਾ ਜ਼ਰੂਰ ਕਰਦਾ ਹੈ। ਜੇਕਰ ਉਹ ਮਾਲਕ ਕਿਰਪਾ ਨਾ ਕਰੇ ਤਾਂ ਫਿਰ ਦੁਨੀਆ 'ਤੇ ਉਹਨਾਂ ਦਾ ਨਾਮ ਕਿੱਦਾਂ ਹੋਵੇਗਾ? ਸੋ ਇਹੀ ਤਾਂ ਗਰੀਬੀ ਦੇ ਵਿੱਚ ਉਹ ਪਰਮਾਤਮਾ ਮਿਲਦਾ, ਇਹੀ ਤਾਂ ਦਿਨ ਹੁੰਦੇ ਆ ਕਿ ਜਦੋਂ ਅਸੀਂ ਉਸ ਮੁਰਸ਼ਿਦ ਨੂੰ ਪਾ ਸਕਦੇ ਹਾਂ। ਜਦੋਂ ਪਾ ਲੈਂਦੇ ਹਾਂ ਤਾਂ ਫਿਰ ਉਸ ਤੋਂ ਬਾਅਦ ਇਹ ਤੰਗੀਆਂ ਗਰੀਬੀਆਂ ਚੱਕੀਆਂ ਜਾਂਦੀਆਂ। ਸੋ ਉਹ ਪਰਮਾਤਮਾ ਵੀ ਪਰਖਦਾ ਹੈ
ਕਿ ਕਿੱਥੇ ਤੱਕ ਇਹ ਮੇਰੇ ਨਾਲ ਇਨਸਾਨ ਨਿਭਾ ਸਕਦਾ ਹੈ। ਜਦੋਂ ਫਿਰ ਉਹ ਮਾਲਕ ਨਿਭਾਉਣ 'ਤੇ ਆਉਂਦਾ ਹੈ ਤਾਂ ਪੂਰੀ ਦੁਨੀਆ ਦੇਖਦੀ ਹੈ। ਸੋ ਵਿਸ਼ਵਾਸ ਰੱਖੋ, ਵਿਸ਼ਵਾਸ ਦੇ ਸਿਰ 'ਤੇ ਹੀ ਇਹ ਦੁੱਖ ਤਕਲੀਫਾਂ ਦੂਰ ਹੋਣਗੇ। ਸੋ ਯਕੀਨ ਕਰਨਾ, ਵਿਸ਼ਵਾਸ ਰੱਖਣਾ ਇਹ ਤੁਹਾਡਾ ਕਰਮ ਹੈ। ਸੋ ਫਲ ਦੇਣਾ ਉਸ ਪਰਮਾਤਮਾ ਦਾ ਕਰਮ ਹੈ। ਸੋ ਉਹ ਆਪਣੇ ਆਪ ਸਭ ਕੁਛ ਜਾਣੀ ਜਾਣ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਇਸ ਮਹੀਨੇ ਆਪਾਂ ਨੂੰ ਸੇਵਾ ਕਰਨ ਦੀ ਕੀ ਜ਼ਿਆਦਾ ਜ਼ਰੂਰਤ ਹੈ, ਕਿਉਂ ਜ਼ਰੂਰਤ ਹੈ। ਸੋ ਕਾਰਨ ਕੀ ਹੈ? ਕਿਉਂਕਿ ਇਸ ਮਹੀਨੇ ਦੇ ਵਿੱਚ ਜਿਹੜੇ ਵੀ ਸਾਈਂ ਲੋਕਾਂ ਦੀ ਸੇਵਾ ਕਰਦੇ, ਸੋ ਕਈ ਬਾਬਾ ਬਾਲਕ ਨਾਥ ਜੀ ਦਾ ਸਰੂਪ ਰੱਖ ਕੇ ਸੇਵਾ ਕਰਦੇ ਆ, ਸੋ ਕਈ ਪੰਜਾਂ ਪੀਰਾਂ ਨੂੰ ਸਾਈਂ ਲੋਕ ਕਹਿ ਕੇ ਮੰਨੀ ਜਾ ਰਹੇ ਆ। ਸੋ ਪੀਰਾਂ ਨੂੰ ਜਾਣੀ ਕਿ ਆਪੋ ਆਪਣਾ ਢੰਗ ਹੈ, ਜਿੱਦਾਂ ਜੱਦੀ ਪੁਸ਼ਤੀ ਦਰਬਾਰ ਘਰਾਂ ਵਿੱਚ ਚੱਲੇ ਆਉਂਦੇ ਆ, ਸੋ ਉਸ ਢੰਗ ਨਾਲ ਸੇਵਾ ਕਰ ਰਹੇ ਆ। ਅਤੇ ਹੁਣ ਇੱਥੇ ਕੀ ਕਰਨਾ ਹੈ ਕਿ ਬਾਬਾ ਬਾਲਕ ਨਾਥ ਜੀ ਦੇ ਚਾਲੇ ਚੱਲੇ ਹੋਏ ਆ। ਸੋ ਕੱਲ੍ਹ ਤੋਂ ਸ਼ੁਰੂਆਤ ਹੋ ਗਈ ਆ, ਇੱਕ ਮਹੀਨਾ ਚਾਲੇ ਚੱਲਣਗੇ, ਸੰਗਤਾਂ ਵੱਧ ਚੜ੍ਹ ਕੇ ਸੇਵਾ ਕਰਨਗੀਆਂ। ਸੇਵਾ ਕਰਨ ਦਾ ਮਤਲਬ ਮੇਨ ਕੀ ਹੁੰਦਾ, ਜਿਸ ਮਹੀਨੇ ਜਦੋਂ ਉਹ ਮਾਲਕ ਦੇ ਦਿਨ ਚੱਲਦੇ ਹੈ ਉਸੇ ਮਹੀਨੇ ਜ਼ਿਆਦਾ ਫਲ ਦੀ ਇੱਛਾ ਕਿਉਂ ਰੱਖਣੀ ਚਾਹੀਦੀ ਅਤੇ ਉਸੇ ਮਹੀਨੇ ਪਰਮਾਤਮਾ ਜ਼ਿਆਦਾ ਕਿਰਪਾ ਕਿਉਂ ਕਰਦਾ ਹੈ। ਸੋ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੀ, ਕਿਉਂਕਿ
ਜਿਸ ਮਹੀਨੇ ਜਿਨ੍ਹਾਂ ਦਿਨਾਂ ਦੇ ਵਿੱਚ ਉਸ ਮਾਲਕ ਦੀ ਵੱਧ ਚੜ੍ਹ ਕੇ ਸੇਵਾ ਹੁੰਦੀ ਹੈ ਤੇ ਉਹਨਾਂ ਦਿਨਾਂ ਦੇ ਵਿੱਚ ਪਹਿਰਾ ਫਿਰਕਾ ਵੀ ਮਾਲਕ ਦਾ ਜ਼ਿਆਦਾ ਹੁੰਦਾ ਹੈ। ਇਸ ਕਰਕੇ ਪੂਰਾ ਪੂਰਾ ਜੋ ਸਾਡਾ ਹਿਸਾਬ ਹੈ ਸੇਵਾ ਦਾ, ਉਹ ਪਰਮਾਤਮਾ ਰੱਖਦਾ ਹੈ ਅਤੇ ਸਾਨੂੰ ਫਲ ਮਨ ਚਾਹਾ ਮਿਲਦਾ ਹੈ। ਸੋ ਜਿੱਦਾਂ ਦੀ ਨਿਹਚਾ ਭਾਵਨਾ ਇਨਸਾਨ ਦੀ ਹੁੰਦੀ ਹੈ, ਉਸ ਢੰਗ ਦੀ ਹੀ ਫਿਰ ਇਨਸਾਨ ਖੁਸ਼ੀ ਵੀ ਪਾ ਸਕਦਾ ਹੈ। ਕਿਉਂਕਿ ਹੁਣ ਇੱਕ ਇਨਸਾਨ ਅੱਜ ਉਸ ਮਾਲਕ ਨੂੰ ਯਾਦ ਕਰ ਰਿਹਾ ਆ ਤਾਂ ਪੁਕਾਰ ਘੱਟ ਪਹੁੰਚਦੀ ਹੈ। ਸੋ ਜਿੱਥੇ ਇੰਨੀਆਂ ਰੂਹਾਂ, ਲੱਖਾਂ ਦੇ ਹਿਸਾਬ ਨਾਲ ਰੂਹਾਂ ਜੁੜਦੀਆਂ ਆ ਇਹਨਾਂ ਦਿਨਾਂ ਦੇ ਵਿੱਚ, ਜਦੋਂ ਖਾਸ ਕਰਕੇ ਮਾਲਕ ਦੇ ਦਿਨ ਚੱਲਦੇ ਹੈ ਸਾਡੇ ਗੁਰੂ ਪੀਰ ਦੇ, ਅਤੇ ਜਦੋਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਦੁਨੀਆ ਉਸ ਮਾਲਕ ਨੂੰ ਯਾਦ ਕਰਦੀ ਹੈ, ਤਾਂ ਫਿਰ ਉਹ ਪਰਮਾਤਮਾ ਨੂੰ ਇਸ ਦੁਨੀਆ 'ਤੇ ਇਹ ਦੁੱਖ ਤਕਲੀਫਾਂ ਦੂਰ ਕਰਨ ਲਈ ਆਉਣਾ ਹੀ ਪੈਂਦਾ ਆ, ਕਿਉਂਕਿ ਸੇਵਾ ਵੱਧ ਚੜ੍ਹ ਕੇ ਹੁੰਦੀ ਹੈ ਤਾਂ ਮਾਲਕ ਦਾ ਉਹਨਾਂ ਦਿਨਾਂ ਵਿੱਚ ਪਹਿਰਾ ਫਿਰਕਾ ਵੀ ਵੱਧ ਜਾਂਦਾ ਹੈ। ਇਸ ਕਰਕੇ ਸੇਵਾ ਇਹਨਾਂ ਦਿਨਾਂ ਵਿੱਚ ਕਰਨੀ ਬਹੁਤ ਹੀ ਜ਼ਰੂਰੀ ਆ। ਸੇਵਾ ਕੀ ਕਰਨੀ ਹੈ? ਸੋ ਜਿਹੜੇ ਵੀ ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰਦੇ, ਸਾਈਂ ਲੋਕਾਂ ਦੀ ਕਰਦੇ ਆ, ਜੇਕਰ ਉਹਨਾਂ ਦੇ ਨਾਮ ਦਾ ਐਤਵਾਰ ਦੀ ਐਤਵਾਰ ਰੋਟ ਪ੍ਰਸ਼ਾਦ ਦੇ ਦੇਣ,
ਸੋ ਜਿਹੜੀਆਂ ਰੂਹਾਂ ਇਹ ਕਰਮ ਕਰਨਗੀਆਂ, ਉਹਨਾਂ ਦੇ ਦੁੱਖ ਤਕਲੀਫਾਂ ਦੂਰ ਕਰ ਦੇਵੇਗਾ ਬਾਬਾ ਪੌਣਾ ਹਾਰੀ, ਦੁੱਧਾ ਧਾਰੀ ਹੈ, ਅੰਬਰੀ ਜੋਤ ਹੈ। ਸੋ ਪਾਕ ਪਵਿੱਤਰ ਰੂਹ ਹੈ। ਸੋ ਜੇਕਰ ਇਸ ਰੂਹ ਦੇ ਦਰਸ਼ਨ ਕਰਨੇ ਹੈ ਤੇ ਉਹਨਾਂ ਦੇ ਨਾਮ ਦਾ ਰੋਟ ਪ੍ਰਸ਼ਾਦ ਦਿਓ, ਅਰਦਾਸ ਬੇਨਤੀ ਲਗਾਓ। ਕਿਉਂਕਿ ਇੱਕ ਗੱਲ ਬਹੁਤ ਹੀ ਵਧੀਆ ਆ, ਜਦੋਂ ਅਸੀਂ ਬਾਬਾ ਬਾਲਕ ਨਾਥ ਜੀ ਦੇ ਮੂਹਰੇ ਕੋਈ ਸੁੱਖਣਾ ਸੁੱਖਦੇ ਹਾਂ ਤੇ ਬਾਬਾ ਝੱਟ ਸੁੱਖਣਾ ਨੂੰ ਪੂਰੀਆਂ ਕਰ ਦਿੰਦਾ ਹੈ, ਕਿਉਂਕਿ ਅਸੀਂ ਸਭ ਅੱਖੀਂ ਦੇਖਿਆ ਹੋਇਆ ਹੈ। ਸੋ ਗੱਲ ਆਪਾਂ ਉਹ ਤੁਹਾਡੇ ਨਾਲ ਸਾਂਝੀ ਕਰੀਦੀ ਹੈ ਜੋ ਖੁਦ ਨੇ ਅਜਮਾਈਆਂ ਹੋਈਆਂ ਗੱਲਾਂ ਆ ਅਤੇ ਖੁਦ ਨੇ ਆਪਣੇ 'ਤੇ ਹੰਢਾਈਆਂ ਹੈ। ਸੋ ਜੇਕਰ ਬਾਬਾ ਬਾਲਕ ਨਾਥ ਜੀ ਦੀ ਵੱਧ ਚੜ੍ਹ ਕੇ ਇਸ ਮਹੀਨੇ ਸੇਵਾ ਕਰੋ ਤਾਂ ਉਹ ਬਾਬਾ ਜੀ ਖੁਸ਼ ਹੋ ਕੇ ਤੁਹਾਨੂੰ ਆਸ਼ੀਰਵਾਦ ਵੀ ਦੇਣਗੇ ਅਤੇ ਆਸਾਂ ਮੁਰਾਦਾਂ ਪੂਰੀਆਂ ਵੀ ਕਰਨਗੇ। ਸੋ ਵਿਸ਼ਵਾਸ ਰੱਖ ਕੇ ਕੀਤਾ ਹੋਇਆ ਕਰਮ ਬਹੁਤ ਜਲਦੀ ਲੱਗਦਾ ਹੈ। ਸੋ ਜੇਕਰ ਇਹਨਾਂ ਦਿਨਾਂ ਦੇ ਵਿੱਚ ਵੱਧ ਚੜ੍ਹ ਕੇ ਤੁਸੀਂ ਸੇਵਾ ਕਰੋਗੇ, ਸੋ ਫਿਰ ਦੇਖੋਗੇ ਕਿ ਬਾਬਾ ਜੀ ਦੀ ਕਿੱਡੀ ਵੱਡੀ ਤਾਕਤ ਹੈ। ਸੋ ਜਦੋਂ ਅਸੀਂ ਗੁਰੂ ਪੀਰ ਨੂੰ ਕਿਸੇ ਨੂੰ ਵੀ ਦਿਲੋਂ ਯਾਦ ਕਰ ਲੈਂਦੇ ਹਾਂ, ਵਿਸ਼ਵਾਸ ਰੱਖ ਲੈਂਦੇ ਹਾਂ, ਤਾਂ ਉਹ ਫਿਰ ਜ਼ਰੂਰ ਬੌੜਦਾ ਹੈ। ਸੋ ਬਾਬਾ ਬਾਲਕ ਨਾਥ ਜੀ ਦੇ ਚਾਲੇ ਚੱਲ ਰਹੇ ਆ। ਜੇਕਰ ਇਸ ਮਹੀਨੇ ਤੁਸੀਂ ਰੋਟ ਪ੍ਰਸ਼ਾਦ ਹਰ ਹਫ਼ਤੇ ਦਵੋ ਤਾਂ ਬਹੁਤ ਹੀ ਵਧੀਆ ਗੱਲ ਹੈ। ਸੋ ਚੰਗਾ ਕਰਮ ਵੀ ਹੈ ਅਤੇ ਚੰਗੇ ਕਰਮ ਦੇ ਨਾਲ ਨਾਲ ਖੁਸ਼ੀਆਂ ਨੂੰ ਵੀ ਹਾਸਲ ਇਸ ਮਹੀਨੇ ਵਿੱਚ ਕਰ ਸਕਦੇ ਹਾਂ।